ਸਤਿ ਸ਼੍ਰੀ ਅਕਾਲ ਪੰਜਾਬੀਓ। shiromani Akali Dal ਦਾ ਹੋਵੇਗਾ ਵੱਡਾ ਨੁਕਸਾਨ। ਕਿਉਂ? ਕਿਉਂਕਿ shiromani Akali Dal ਜਿਹੜੀ ਸਟੇਜ ਤੇ ਹੁਣ ਪਹੁੰਚ ਚੁੱਕਿਆ ਹੈ, ਜਿਸ ਤਰ੍ਹਾਂ ਦਾ ਭਾਂਬੜ shiromani Akali Dal ਦੇ ਵਿੱਚ ਮਚਿਆ ਹੋਇਆ ਹੈ, ਇਸ ਉੱਤੇ ਪਾਣੀ ਪਾਉਣ ਵਾਲਾ ਕੋਈ ਵੀ ਨਹੀਂ, ਸਾਰੇ ਅੱਗ ਲਾਉਣ ਵਾਲੇ ਨੇ, ਚਾਹੇ ਸੁਖਬੀਰ ਸਿੰਘ ਬਾਦਲ ਦਾ ਧੜਾ ਹੋਵੇ ਤੇ ਚਾਹੇ shiromani Akali Dal ਦਾ ਬਾਗੀ ਧੜਾ ਹੋਵੇ, ਯਾਨੀ ਕਿ ਇੱਕ ਦੂਜੇ ਉੱਪਰ ਚਿੱਕੜ ਸੁੱਟਿਆ ਜਾ ਰਿਹਾ ਹੈ। ਹੁਣ ਪ੍ਰਧਾਨ ਹੋਵੇਗਾ, ਕੌਣ ਬਣੇਗਾ ਪ੍ਰਧਾਨ? ਕਿਉਂਕਿ 13 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਪ੍ਰਧਾਨ ਬਣਾਉਣਾ ਹੈ। ਖਾਸ ਕਰਕੇ shiromani Akali Dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੋਣਾਂ ਨੇ, ਜਿਸ ਤਰ੍ਹਾਂ ਕੱਲ੍ਹ ਜਾਣਕਾਰੀ ਦਿੱਤੀ ਗਈ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਕਿ 13 ਅਪ੍ਰੈਲ ਨੂੰ ਸ਼੍ਰੀ ਦਮਦਮਾ ਸਾਹਿਬ ਦੀ ਧਰਤੀ ਤੋਂ shiromani Akali Dal ਦਾ ਪ੍ਰਧਾਨ ਜਿਹੜਾ ਹੈ ਉਹ ਕੌਮ ਨੂੰ ਸੰਬੋਧਨ ਕਰੇਗਾ, ਸਿੱਖ ਸੰਗਤਾਂ ਨੂੰ ਸੰਬੋਧਨ ਕਰੇਗਾ, ਲੇਕਿਨ ਨਾਮ ਗੁਪਤ ਰੱਖ ਲਿਆ ਗਿਆ ਹੈ। shiromani Akali Dal ਦਾ ਬਾਗੀ ਧੜਾ ਵੀ ਹੁਣ ਇਹ ਦੇਖ ਰਿਹਾ ਕਿ ਪ੍ਰਧਾਨ ਕਿਸ ਨੂੰ ਬਣਾਉਣ ਜਾ ਰਹੇ ਨੇ। shiromani Akali Dal ਦੀ 5 ਮੈਂਬਰੀ ਕਮੇਟੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 2 ਦਸੰਬਰ 2024 ਨੂੰ ਬਣੀ ਸੀ, ਉਹ ਵੀ ਦੇਖ ਰਹੀ ਹੈ। shiromani Akali Dal ਦਾ ਦਾਗੀ ਧੜਾ, ਜਿਸ ਨੂੰ ਬਾਦਲ ਐਂਡ ਕੰਪਨੀ ਸਿਆਸੀ ਟੋਲਾ ਵੀ ਕਈਆਂ ਨੇ ਕਿਹਾ ਹੈ, ਉਹਨਾਂ ਵੱਲੋਂ ਭਰਤੀ ਪੂਰੀ ਕਰ ਲਈ ਗਈ ਹੈ। ਹਾਲੇ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਭਰਤੀ shiromani Akali Dal ਦੀ 5 ਮੈਂਬਰੀ ਕਮੇਟੀ ਦੇ ਮੈਂਬਰਾਂ ਵੱਲੋਂ ਵੀ ਕਰ ਲਈ ਗਈ ਹੈ, ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਅਨੁਸਾਰ ਕੰਮ ਕਰ ਰਹੀ ਹੈ, ਜਾਂ ਕਹਿ ਸਕਦੇ ਹਾਂ ਭਰਤੀ ਕਰ ਰਹੀ ਹੈ। ਹੁਣ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਦੇ ਨੇ, ਬਾਗੀ ਧੜਾ ਫਿਰ ਵੀ ਨਹੀਂ ਸਹਿਮਤ ਹੈ। shiromani Akali Dal ਦੀ 5 ਮੈਂਬਰੀ ਕਮੇਟੀ ਦੇ ਮੈਂਬਰ ਫਿਰ ਵੀ ਨਹੀਂ ਸਹਿਮਤ ਹੈ। ਜੇਕਰ ਬਲਵਿੰਦਰ ਸਿੰਘ ਭੂੰਦੜ ਜਾਂ ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਵਿੱਚੋਂ ਕੋਈ ਪ੍ਰਧਾਨ ਬਣਦਾ ਹੈ ਤਾਂ ਫਿਰ ਵੀ shiromani Akali Dal ਦਾ ਬਾਗੀ ਧੜਾ ਸਹਿਮਤ ਨਹੀਂ ਹੋਵੇਗਾ। ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੀ 7 ਮੈਂਬਰੀ ਕਮੇਟੀ ਦੇ ਜਿਹੜੇ 5 ਮੈਂਬਰ ਉਹ ਕਾਰਜਸ਼ੀਲ ਨੇ, ਉਹ ਨਹੀਂ ਸਹਿਮਤ ਹੋਣਗੇ ਤੇ ਇਸ ਦਾ ਵੱਡਾ ਨੁਕਸਾਨ ਕਿਹਨੂੰ ਹੋਵੇਗਾ? shiromani Akali Dal ਨੂੰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਕਿਉਂਕਿ ਨਾ ਤੇ ਪੰਥ ਦੀ ਗੱਲ ਕੀਤੀ ਜਾ ਰਹੀ ਹੈ, ਨਾ ਧਰਮ ਦੀ ਗੱਲ ਕੀਤੀ ਜਾ ਰਹੀ ਹੈ, ਨਾ ਪੰਜਾਬ ਦੀ ਗੱਲ ਕੀਤੀ ਜਾ ਰਹੀ ਹੈ, ਨਾ shiromani Akali Dal ਦੀ ਵਿੱਚ ਜਿਹੜੀ ਵਿਚਾਰਧਾਰਾ ਹੈ, ਜਿਹੜੀਆਂ ਕੁਰਬਾਨੀਆਂ ਕਰਕੇ ਵਿਚਾਰਧਾਰਾ ਬਣੀ, ਉਸ ਦਾ ਤਾਂ ਨਾਮ ਹੀ ਨਹੀਂ ਲੈ ਰਹੇ ਲੋਕ। ਕਰ ਕੀ ਰਹੇ ਨੇ? ਆਪਣੀਆਂ ਰੋਟੀਆਂ ਸੇਕ ਰਹੇ ਨੇ। ਪ੍ਰਧਾਨਗੀ ਚਾਹੀਦੀ ਹੈ, ਕੁਰਸੀ ਚਾਹੀਦੀ ਹੈ, ਚਾਹੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਤੇ ਭਾਵੇਂ shiromani Akali Dal ਹੋਵੇ।
ਕੌਮ ਕਹਿੰਦੀ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਕੋਲੋਂ ਕਬਜ਼ਾ ਛੁਡਾਉਣਾ ਹੈ, shiromani akali dal ਦਾ ਵੀ, ਦੂਸਰੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਲੈ ਕੇ ਇੱਕ ਹੋਰ ਜਿਹੜਾ ਹੈ ਬਵਾਲ ਮਚਿਆ ਹੋਇਆ ਹੈ ਸਿੱਖ ਕੌਮ ਦੇ ਵਿੱਚ। ਸਿੱਖ ਕੌਮ ਕਹਿੰਦੀ ਹੈ ਕਿ ਸਾਡਾ ਜਥੇਦਾਰ ਹੀ ਨਹੀਂ, ਯਾਨੀ ਕਿ ਧੱਕੇ ਦੇ ਨਾਲ ਥੋਪਿਆ ਗਿਆ ਹੈ ਜਥੇਦਾਰ ਸਾਨੂੰ। ਉਹ ਕਹਿੰਦੇ ਨੇ ਜਾਂ ਸ਼੍ਰੀ ਦਮਦਮਾ ਸਾਹਿਬ ਦੇ ਪੁਰਾਣੇ ਜਥੇਦਾਰ, ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਸਾਨੂੰ ਤਾਂ ਜਥੇਦਾਰ ਹੀ ਉਹ ਚਾਹੀਦੇ ਨੇ। ਇੱਧਰ ਅੱਜ ਇੱਕ ਮੀਟਿੰਗ ਹੋ ਰਹੀ ਹੈ। ਮੀਟਿੰਗ ਦੇ ਵਿੱਚ ਜੇਕਰ ਸੁਖਬੀਰ ਸਿੰਘ ਬਾਦਲ ਜਾਂ ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਵਿੱਚੋਂ ਕੋਈ ਪ੍ਰਧਾਨ ਬਣਦਾ ਹੈ ਜਿਹੜਾ 13 ਅਪ੍ਰੈਲ ਵਿਸਾਖੀ ਵਾਲੇ ਦਿਨ ਸਿੱਖ ਸੰਗਤ ਨੂੰ ਸੰਬੋਧਨ ਕਰੇਗਾ ਸ਼੍ਰੀ ਦਮਦਮਾ ਸਾਹਿਬ ਦੀ ਧਰਤੀ ਤੋਂ, ਉਸ ਦਾ ਵਿਰੋਧ ਹੋਵੇਗਾ। ਜੇਕਰ Manpreet ayali ਜਾਂ shiromani akali dal ਦੇ ਬਾਗੀ ਧੜੇ ਦੇ ਵਿੱਚੋਂ ਜਾਂ shiromani akali dal ਦੀ ਜਿਹੜੀ 5 ਮੈਂਬਰੀ ਕਮੇਟੀ ਹੈ, ਜਿਹੜੇ ਮੈਂਬਰ ਕਾਰਜਸ਼ੀਲ ਨੇ, ਉਹਨਾਂ ਦੇ ਵਿੱਚੋਂ ਜੇਕਰ ਕਿਸੇ ਨੂੰ ਪ੍ਰਧਾਨ ਬਣਾ ਦਿੱਤਾ ਜਾਵੇ ਤਾਂ ਇਹ ਸਾਰਾ ਮਾਮਲਾ ਠੰਡੇ ਬਸਤੇ ਵਿੱਚ ਪੈ ਜਾਵੇਗਾ। ਲੇਕਿਨ ਸੁਖਬੀਰ ਸਿੰਘ ਬਾਦਲ ਇਸ ਗੱਲ ਦੇ ਨਾਲ ਸਹਿਮਤ ਹੁੰਦੇ ਨੇ ਜਾਂ ਨਹੀਂ ਹੁੰਦੇ, ਕਿਉਂਕਿ ਇਨਵੀਟੇਸ਼ਨ ਨਹੀਂ ਦਿੱਤਾ ਗਿਆ। ਹਾਲਾਂਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਜਿਹੜਾ ਲਿਖਤੀ ਰੂਪ ਦੇ ਵਿੱਚ ਮੈਮੋਰੰਡਮ ਤਿਆਰ ਹੋਇਆ ਹੈ, ਉਹਦੇ ਵਿੱਚ ਕੀ ਲਿਖਿਆ ਹੋਇਆ ਹੈ ਕਿ ਇਹ 7 ਮੈਂਬਰ ਜਿਹੜੇ ਬਣਾਏ ਗਏ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਇਹੀ shiromani akali dal ਦੀ ਦੇਖ ਰੇਖ ਕਰਨਗੇ, ਇਹੀ ਭਰਤੀ ਨੇਪਰੇ ਚਾੜ੍ਹਨਗੇ, ਇਹੀ ਡੈਲੀਗੇਟ ਨਵੇਂ ਬਣਾਉਣਗੇ, ਇਹ ਸਿੱਖ ਨੌਜਵਾਨਾਂ ਨੂੰ ਅੱਗੇ ਲਿਆਉਣਗੇ, ਉਹਨਾਂ ਨੂੰ ਮੌਕਾ ਦੇਣਗੇ, ਇਹਨਾਂ ਦੇ ਵਿੱਚੋਂ ਪ੍ਰਧਾਨ ਬਣਾਇਆ ਜਾਵੇਗਾ। ਤੇ ਲੇਕਿਨ ਇੱਧਰ ਤਾਂ ਡਾਕਟਰ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ, ਸੁਖਬੀਰ ਸਿੰਘ ਬਾਦਲ ਆਪਣੀ ਮਨਮਰਜ਼ੀ ਕਰ ਰਹੇ ਨੇ। ਹਾਲਾਂਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਇੱਕ ਵੀ ਹੁਕਮਨਾਮਾ, ਇੱਕ ਵੀ ਫੈਸਲਾ ਨਹੀਂ ਮੰਨਿਆ ਗਿਆ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਵੱਲੋਂ। ਹਾਲਾਂ ਅਸੀਂ ਇਹ ਨਹੀਂ ਕਹਿੰਦੇ ਹਾਂ ਉਹ ਬਾਗੀ ਨਹੀਂ, ਉਹ ਵੀ ਦਾਗੀ ਨੇ, ਕਿਉਂਕਿ ਉਹਨਾਂ ਨੇ ਵੀ ਵਜ਼ੀਰੀਆਂ ਦਾ ਆਨੰਦ ਮਾਣਿਆ ਹੈ, ਉਹਨਾਂ ਨੇ ਵੀ ਦੋਵਾਂ ਹੱਥਾਂ ਨਾਲ ਪੈਸਾ ਕਮਾਇਆ ਤੇ ਸਰਕਾਰੀ ਪੈਸੇ ਦਾ, ਸਰਕਾਰੀ ਗੱਡੀਆਂ ਦਾ, ਸਰਕਾਰੀ ਕੋਠੀਆਂ ਦਾ ਆਨੰਦ ਲਿਆ ਹੈ। ਜਦੋਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਐਜ਼ ਏ ਮੁੱਖ ਮੰਤਰੀ ਸੀ, Sukhbir Singh Badal as a deputy CM ਸੀ। ਜਿਵੇਂ ਕਹਿੰਦੇ ਨੇ ਨਾ ਕਿ ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ ਨੇ, ਉਹਦਾ ਸੁਖਬੀਰ ਸਿੰਘ ਬਾਦਲ ਨੂੰ ਵੀ ਸਲਾਮਾਂ ਹੁੰਦੀਆਂ ਸੀ, ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਸਲਾਮਾਂ ਹੁੰਦੀਆਂ ਸੀ। ਤੇ ਜਿਹੜੇ ਬਾਗੀ ਧੜੇ ਵਾਲੇ ਨੇ, ਇਹ ਵੀ ਕਿਸੇ ਤੋਂ ਘੱਟ ਨਹੀਂ, ਇਹ ਵੀ ਉਹਨਾਂ ਸਾਰਿਆਂ ਮਾਮਲਿਆਂ ਦੇ ਵਿੱਚ ਇਨਵੋਲਵ ਨੇ। ਲੇਕਿਨ ਹੁਣ ਪੰਥ ਨੂੰ ਬਚਾਉਣਾ ਹੈ, shiromani akali dal ਨੂੰ ਬਚਾਉਣਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਚਾਉਣਾ ਹੈ, ਕਿਉਂਕਿ ਜਿਸ ਤਰ੍ਹਾਂ ਏਜੰਸੀਆਂ ਕੰਮ ਕਰ ਰਹੀਆਂ ਨੇ ਪੰਥ ਨੂੰ ਢਾਹ ਲਾਉਣ ਦੀਆਂ, ਤੇ ਫਿਰ ਬਣੇਗਾ ਕੀ? ਪੰਜਾਬੀਓ, ਮੈਨੂੰ ਤੁਹਾਡੇ ਕਮੈਂਟਾਂ ਦਾ, ਸੁਝਾਵਾਂ ਦਾ ਇੰਤਜ਼ਾਰ ਰਹੇਗਾ ਕਿ shiromani akali dal ਨੂੰ ਬਚਾਇਆ ਕਿਵੇਂ ਜਾ ਸਕਦਾ ਹੈ, shiromani akali dal ਦੀ ਨੀਂਹ ਫਿਰ ਤੋਂ ਦੁਬਾਰਾ ਮਜ਼ਬੂਤ ਕਿਵੇਂ ਕੀਤੀ ਜਾ ਸਕਦੀ ਹੈ, ਕਿਵੇਂ ਇਸ shiromani akali dal ਨੂੰ ਪੁਨਰ ਸੁਰਜੀਤ ਕੀਤਾ ਜਾ ਸਕਦਾ ਹੈ। ਪੰਥਕ ਪਾਰਟੀ ਦਾ ਬਚਣਾ ਜ਼ਰੂਰੀ ਹੈ, shiromani akali dal ਦਾ ਬਚਣਾ ਜ਼ਰੂਰੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਚਣਾ ਜ਼ਰੂਰੀ ਹੈ, ਕਿਉਂਕਿ ਲੱਖਾਂ ਸਿੱਖਾਂ ਦੀਆਂ ਭਾਵਨਾਵਾਂ ਸ਼੍ਰੀ ਅਕਾਲ ਤਖਤ ਸਾਹਿਬ, shiromani akali dal ਦੇ ਨਾਲ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਜੁੜੀਆਂ ਹੋਈਆਂ ਨੇ। ਲੋਕ ਇਮੋਸ਼ਨਲ ਨੇ, ਲੇਕਿਨ ਇਹਨਾਂ ਲੋਕਾਂ ਦੇ ਇਮੋਸ਼ਨ ਦੇ ਨਾਲ, ਭਾਵਨਾਵਾਂ ਦੇ ਨਾਲ ਜੇਕਰ ਖਿਲਵਾੜ ਕੀਤਾ ਗਿਆ, ਚਾਹੇ ਉਹ ਸੁਖਬੀਰ ਸਿੰਘ ਬਾਦਲ ਹੈ, ਚਾਹੇ ਉਹ Manpreet ayali ਹੈ, ਚਾਹੇ ਉਹ ਸੁਖਬੀਰ ਸਿੰਘ ਬਾਦਲ ਦੇ ਵਿਰੋਧੀ ਬਾਗੀ ਧੜੇ ਵਾਲੇ ਨੇ, ਇਹ ਵੱਡਾ ਖਮਿਆਜਾ 2027 ਦੀਆਂ ਵਿਧਾਨ ਸਭਾ ਦੀਆਂ ਭੁਗਤਣਾ ਪਵੇਗਾ। ਇਸ ਲਈ ਇਹਨਾਂ ਨੂੰ ਇਕਜੁੱਟ ਹੋ ਕੇ, ਇੱਕ ਮਨ ਹੋ ਕੇ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਜਾਣ, ਉੱਥੇ ਮਾਫੀ ਮੰਗਣ ਕਿ ਸਾਡੇ ਕੋਲ ਗਲਤੀਆਂ ਹੋਈਆਂ ਨੇ, ਅਸੀਂ ਆਪਣੀ ਮਨਮਰਜ਼ੀ ਕਰ ਰਹੇ ਹਾਂ, ਅਸੀਂ ਹੁਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਵਾਂਗੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੁਹਾਡੇ ਵਾਸਤੇ ਅਰਦਾਸ ਕਰ ਦੇਣਗੇ, ਕੌਮ ਵੀ ਠੰਡੀ ਹੋ ਜਾਵੇਗੀ, ਸਿੱਖ ਵੀ ਠੰਡੇ ਹੋ ਜਾਣਗੇ ਤੇ ਫਿਰ ਤੁਹਾਨੂੰ ਦੁਬਾਰਾ ਜਿਹੜੀਆਂ ਵੋਟਾਂ ਪੈ ਜਾਣਗੀਆਂ। ਜੇਕਰ ਤੁਹਾਡਾ ਆਪਸੀ ਕਾਟੋ ਕਲੇਸ਼ ਇਸ ਤਰ੍ਹਾਂ ਵੱਧਦਾ ਗਿਆ ਪ੍ਰਧਾਨਗੀ ਨੂੰ ਲੈ ਕੇ, ਜਿਹੜਾ ਕਿ 13 ਅਪ੍ਰੈਲ ਤੋਂ ਬਾਅਦ ਜਾਂ ਤਾਂ Manpreet ayali ਨੂੰ ਬਣਾ ਦਿਓ ਜਾਂ shiromani akali dal ਦੇ ਬਾਗੀ ਧੜੇ ਵਾਲੇ ਨੂੰ ਬੁਲਾ ਦਿਓ ਤੇ ਸਾਰੇ ਇਕੱਠੇ ਹੋ ਜਾਓ। ਇਕੱਠੇ ਹੋ ਜਾਓਗੇ ਤਾਂ ਫਿਰ ਸੁਰਜੀਤ ਵੀ shiromani akali dal ਹੋਵੇਗੀ, 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿੱਤ ਵੀ ਹੋਵੇਗੀ, ਚਾਹੇ ਕਿਸੇ ਦੇ ਨਾਲ ਗੱਠਜੋੜ ਹੋਵੇ ਚਾਹੇ ਨਾ ਹੋਵੇ। ਜੇਕਰ ਸੁਖਬੀਰ ਬਾਦਲ ਜਾਂ ਸੁਖਬੀਰ ਸਿੰਘ ਬਾਦਲ ਦੇ ਕਿਸੇ ਰਿਸ਼ਤੇਦਾਰ ਨੂੰ ਜਾਂ ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਵਿੱਚ ਪ੍ਰਧਾਨਗੀ ਚਲੀ ਜਾਂਦੀ ਹੈ shiromani akali dal ਦੀ, ਇਹ ਕਾਟੋ ਕਲੇਸ਼ ਖਤਮ ਨਹੀਂ ਹੋਵੇਗਾ, ਇਹ ਭਾਂਬੜ ਬੁਝੇਗਾ ਨਹੀਂ, ਲੇਕਿਨ ਇਸ ਦਾ ਖਮਿਆਜਾ ਜਿਹੜਾ ਹੈ shiromani akali dal ਨੂੰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਭੁਗਤਣਾ ਪਵੇਗਾ। ਆਪਣੇ comment ਕਰਕੇ ਦੱਸਣਾ ਕਿ ਕਿਹੜਾ ਫਿੱਟ ਹੈ shiromani akali dal ਦੀ ਅਗਵਾਈ ਵਾਸਤੇ, Manpreet ayali ਜਾਂ ਸੁਖਬੀਰ ਸਿੰਘ ਬਾਦਲ।